Punjab Himachal news ਦੇ ਵਿੱਚੋਂ ਲਈ ਗਈ ਹੈ ਇਹ ਨਜ਼ਮ, ਰੋਜ਼ ਨਹੀਂ ਪਰ ਕਦੇ ਕਦੇ, ਜਿਸ ਦੇ ਲੇਖਕ ਹਨ doctor Hemraj Gera, principal Hemraj Gera, Aman Bhalla college of education Pathankot, Guru Nanak Dev university Amritsar. Irshad, ਨਜ਼ਮ ਸੁਣਦੇ ਹਾਂ। ਸੁਣ ਲੈਣਾ ਚਾਹੀਦਾ ਕਿਸੇ ਦੀ ਗੱਲ ਨੂੰ, ਰੋਜ਼ ਨਹੀਂ ਪਰ ਕਦੇ ਕਦੇ। ਸੁਣ ਲੈਣਾ ਚਾਹੀਦਾ ਕਿਸੇ ਦੀ ਗੱਲ ਨੂੰ, ਰੋਜ਼ ਨਹੀਂ ਪਰ ਕਦੇ ਕਦੇ। ਹੋ ਜਾਂਦਾ ਹਲਕਾ ਬੋਝ ਦਿਲ ਦਾ, ਰੋਜ਼ ਨਹੀਂ ਪਰ ਕਦੇ ਕਦੇ। ਸੁਣ ਲੈਣਾ ਚਾਹੀਦਾ ਕਿਸੇ ਦੀ ਗੱਲ ਨੂੰ, ਰੋਜ਼ ਨਹੀਂ ਕਦੇ ਕਦੇ। ਨਹੀਂ ਪੀਂਦਾ ਭਾਵੇਂ ਤੂੰ ਸ਼ਰਾਬ, ਪਰ ਬਹਿ ਜਾਣਾ ਚਾਹੀਦਾ ਮਹਿਫਲ ਸ਼ਰਾਬੀਆਂ ਦੀ ਵਿੱਚ, ਰੋਜ਼ ਨਹੀਂ ਪਰ ਕਦੇ ਕਦੇ। ਚੁਗਲੀ ਕਰਨੀ ਚੰਗੀ ਨਹੀਂ, ਪਰ ਕੀ ਕਹਿੰਦਾ ਸੁਣ ਲਓ ਉਹ, ਰੋਜ਼ ਨਹੀਂ ਪਰ ਕਦੇ ਕਦੇ। ਹਾਲਾਤ ਭਾਵੇਂ ਉਹੀ ਨੇ ਦੇਸ਼ ਤੇ ਸਮਾਜ ਦੇ, ਕੋਈ ਬਦਲਣਾ ਚਾਹੁੰਦਾ ਤਾਂ ਸੁਣ ਲਓ ਉਹਨੂੰ ਵੀ, ਰੋਜ਼ ਨਹੀਂ ਪਰ ਕਦੇ ਕਦੇ। ਲੰਘਦਾ ਉਹ ਉਹੀਓ ਰਾਹਾਂ ਤੋਂ ਅੱਖ ਭਰ ਕੇ ਵੇਖ, ਰੋਜ਼ ਨਹੀਂ ਪਰ ਕਦੇ ਕਦੇ। ਮੁਬਾਰਕਾਂ ਦਿੰਦੇ ਹੋ ਨਵੇਂ ਨਵੇਂ ਬਣੇ ਅਫਸਰਾਂ ਨੂੰ, ਕਰ ਸਫ਼ਰ ਨਾਲ ਮੇਰੇ, ਰੋਜ਼ ਨਹੀਂ ਪਰ ਕਦੇ ਕਦੇ। ਉਹਨਾਂ ਯਾਦਾਂ ਦਾ ਕਰਦੇ ਹੋ ਅਫਸੋਸ, ਛੱਡ ਇਹ ਰੋਸ, ਰੋਜ਼ ਨਹੀਂ ਪਰ ਕਦੇ ਕਦੇ। ਕਿਉਂ ਤੋਲਦੇ ਹੋ ਹੈਪੀ ਦੀ ਯਾਰੀ ਯਾਤਾਂ ਉੱਚੀਆਂ ਤੇ ਮਜ਼ਹਬਾਂ ਵਿੱਚ, ਕਰ ਹੋਸ਼, ਰੋਜ਼ ਨਹੀਂ ਪਰ ਕਦੇ ਕਦੇ। ਪਰ ਹੋਸ਼ ਨਹੀਂ ਪਰ ਕਦੇ ਕਦੇ। ਸੁਣ ਲੈਣਾ ਚਾਹੀਦਾ ਕਿਸੇ ਦੀ ਗੱਲ ਨੂੰ, ਰੋਜ਼ ਨਹੀਂ ਪਰ ਕਦੇ ਕਦੇ। ਰੋਜ਼ ਨਹੀਂ ਪਰ ਕਦੇ ਕਦੇ, ਰੋਜ਼ ਨਹੀਂ ਪਰ ਕਦੇ ਕਦੇ।
ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਤੁਹਾਨੂੰ ਪ੍ਰਿੰਸੀਪਲ ਹੇਮਰਾਜ ਗੇਰਾ ਜੀ ਦੀ ਇਹ ਨਜ਼ਮ ਕਿਹੋ ਜਿਹੀ ਲੱਗੀ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਵਿੱਚ DD Punjabi family ਦੇ ਵਿੱਚ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਕਿਉਂਕਿ ਮੈਂ ਇਹੋ ਜਿਹੀਆਂ ਕਹਾਣੀਆਂ, ਗਜ਼ਲਾਂ, ਕਵਿਤਾਵਾਂ ਅਤੇ ਇਤਿਹਾਸ ਨਾਲ ਸੰਬੰਧਿਤ ਬਹੁਤ ਸਾਰੀਆਂ ਜਾਣਕਾਰੀਆਂ ਲੈ ਕੇ ਆਉਂਦਾ ਰਹਿੰਦਾ ਹਾਂ। ਇਸ ਲਈ ਤੁਸੀਂ ਮੇਰੇ ਨਾਲ ਬਣੇ ਰਹੋ ਜੀ ਇਸ ਤਰ੍ਹਾਂ ਹੀ। ਇਨਕਲਾਬ ਜ਼ਿੰਦਾਬਾਦ, ਜੈ ਭਾਰਤ, ਜੈ ਸਾਹਿਤ, ਜੈ ਪੰਜਾਬ।